ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖੋ, ਚੰਡੀਗੜ੍ਹ ਪੰਜਾਬੀ ਯੂਨੀਵਰਸਿਟੀ ਤੇ ਮੋਰਚਾ ਲੱਗਾ ਏ। ਆਪਾਂ ਉੱਥੇ ਤੇ ਨਹੀਂ ਜਾ ਸਕਦੇ, ਪਰ ਉਹਨਾਂ ਦੀ ਹਮਾਇਤ ਦੇ ਵਿੱਚ ਦੋ ਲਾਈਨਾਂ ਮੈਂ ਬੋਲਦਾ ਆਂ। ਆਪਾਂ ਉਹਨਾਂ ਦਾ ਪੂਰਾ ਸਾਥ ਸਹਿਯੋਗ ਕਰਦੇ ਹਾਂ, ਕਰਨਾ ਚਾਹੀਦਾ। ਵੇਖੋ, ਅਸੀਂ ਦੂਜਿਆਂ ਦੀ ਖਾਤਰ ਕੁਰਬਾਨੀਆਂ ਕਰਦੇ ਹਾਂ, ਉਹ ਤੇ ਸਾਡਾ ਆਪਣਾ ਮਸਲਾ ਹੈ ਪੰਜਾਬ ਦਾ। ਕੌਮਾਂ ਜਿਉਂਦੀਆਂ ਸਦਾ ਕੁਰਬਾਨੀਆਂ ਤੇ, ਅਣਖ ਮਰੇ ਤੇ ਕੌਮ ਵੀ ਮਰ ਜਾਂਦੀ। ਉਹਨਾਂ ਕੌਮਾਂ ਨੂੰ ਸਦਾ ਇਤਿਹਾਸ ਪੂਜੇ, ਬਿਪਤਾ ਹੱਸ ਕੇ ਕੌਮ ਜੋ ਜਰ ਜਾਂਦੇ। ਕੌਮੇ ਮੇਰੀਏ, ਸਮੇਂ ਨੇ ਢੋਲ ਮਾਰੇ ਹੈ, ਪਰ ਉਸ ਵਿੱਚ ਤੇਰੀ ਆਵਾਜ਼ ਕੋਈ ਨਾ। ਜਿਹੜਾ ਮੁਰਦਿਆਂ ਤਾਈਂ ਉਠਾਲ ਦੇਵੇ, ਤੇਰੇ ਜਿਹਾ ਕਿਸੇ ਕੋਲ ਸਾਜ਼ ਕੋਈ ਨਾ। ਨ੍ਹੇਰੀ ਰੋਜ਼ ਆਵੇ, ਝੱਖੜ ਲੱਖ ਝੁੱਲੇ, ਅਰਸ਼ ਫਰਸ਼ ਦੀ ਮਿੱਟੀ ਉਡਾਉਣ ਵਾਲਾ। ਤੇਰੇ ਪਵਿੱਤਰ ਸ਼ਹੀਦਾਂ ਦੇ ਖੂਨ ਉੱਤੇ ਨਹੀਂ ਕੋਈ ਜੰਮਿਆ ਧੂੜ ਹੈ ਪਾਉਣ ਵਾਲਾ। ਹੋ ਤੇਰੇ ਪਵਿੱਤਰ ਸ਼ਹੀਦਾਂ ਦੇ ਖੂਨ ਉੱਤੇ ਨਹੀਂ ਕੋਈ ਜੰਮਿਆ ਧੂੜ ਹੈ ਪਾਉਣ ਵਾਲਾ। ਗੁਰਮੁਖੋ, ਲਾਈਕ ਸ਼ੇਅਰ ਕਰ ਦਿਓ। ਸਾਨੂੰ ਸਾਰਿਆਂ ਨੂੰ ਪੰਜਾਬੀ ਯੂਨੀਵਰਸਿਟੀ ਦੇ ਜੋ ਵੀ ਬਹਾਦਰ ਜਵਾਨ ਉੱਥੇ ਮੋਰਚਾ ਲਾ ਕੇ ਬੈਠੇ, ਉਹਨਾਂ ਦਾ ਸਾਥ ਦੇਣਾ ਚਾਹੀਦਾ ਹੈ। ਸੈਂਟਰ ਨੂੰ ਵੀ ਕੁਝ ਸਮਝਣਾ ਚਾਹੀਦਾ। ਸਿੱਖਾਂ ਦੀਆਂ ਬਹੁਤ ਵੱਡੀਆਂ ਕੁਰਬਾਨੀਆਂ ਨੇ, ਉਹਨੂੰ ਕਦੀ ਭੁਲਾਉਣਾ ਨਹੀਂ ਚਾਹੀਦਾ ਜੀ। ਇੰਨੇ ਕੁਝ ਕਹਿੰਦੇ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।